ਮਿਲ ਗਿਆ, ਮਿਲ ਗਿਆ ਪਵਨ ਸੋਨਾ ਆ।
ਦੋਸਤੋ, ਅੱਜ ਆਪਾਂ ਖਰੀਦ ਲਿਆ ਜੀ ਚਿੱਟੇ ਗੋਲਡ ਦਾ ਪੂਰਾ ਵੱਡਾ ਪਹਾੜ।
ਤੇ ਦੋਸਤੋ, ਅੱਜ ਇਹੋ ਜਿਹੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਆ। ਹਰ ਜ਼ਿਮੀਂਦਾਰ, ਹਰ ਕਿਸਾਨ ਸੋਨਾ ਮਤਲਬ ਕਿ ਆਪਦੀ ਧਰਤੀ ਦੇ ਵਿੱਚੋਂ ਪੈਦਾ ਕਰ ਸਕਦਾ ਹੈ।
ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਜੀਐਸਪੀ ਮਾਈਨਿੰਗ ਘੜਸਾਣਾ, ਗੁਰਮੀਤ ਸਿੰਘ ਪਵਾਰ ਜੀ ਹੋਰਾਂ ਕੋਲੇ, ਤੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ।
ਜਿਵੇਂ ਤੀਹ ਹਾਰਸ ਪਾਵਰ ਟਰੈਕਟਰ ਨਹੀਂ ਖਿੱਚਦਾ, ਅੱਜ ਕੱਲ੍ਹ ਇੰਨੀਆਂ ਪੱਕੀਆਂ ਜ਼ਮੀਨਾਂ, ਇਹ ਜਿਪਸਮ ਪਾਏ ਬਾਅਦ ਵੀ ਤੀਹ ਹਾਰਸ ਪਾਵਰ ਉਹੀ ਗਿਆਰਾਂ ਹਲ ਖਿੱਚੂਗਾ ਜੀ। ਘਰ ਬਣਾਉਂਦੇ ਆ, ਘਰ ਬਣਾਉਣ ਤੋਂ ਪਹਿਲਾਂ ਵੀ ਵੀ ਚਾਰ ਕੁ ਗੱਟੇ ਥੱਲੇ ਖਲਿਆਰ ਦੋ, ਚਾਰ ਤੋਂ ਪੰਜ ਗੱਟੇ, ਵੀ ਇਹ ਸੋਰਾ ਸੇਮ ਹੈ ਜਿਹੜੀ ਉਹ ਤਾਂ ਨਹੀਂ ਆਉਣ ਦਿੰਦੀ ਕਈ।
ਘਰ ਬਣਾਉਣਾ, ਠੀਕ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਾਂ ਖੜੇ ਕਿੱਥੇ ਆ? ਪਹਿਲਾਂ ਤਾਂ ਆਪਣੇ ਚਾਹਣ ਵਾਲਿਆਂ ਨੂੰ ਦੱਸੀਏ ਵੀ ਆਪਾਂ ਖੜੇ ਕਿੱਥੇ ਆ ਤੇ ਕਾਹਦੇ ਵਾਸਤੇ ਖੜੇ ਆ।
ਬਾਈ ਜੀ, ਆਪਾਂ ਰਾਜਸਥਾਨ ਦੀ ਧਰਤੀ 'ਤੇ ਖੜ੍ਹੇ ਹਾਂ, ਡਿਸਟ੍ਰਿਕਟ ਅਨੂਪਗੜ੍ਹ ਹੈ।
ਠੀਕ ਹੈ ਜੀ,
ਅਨੂਪਗੜ੍ਹ ਤੋਂ ਕਰੀਬਨ ਪੱਚੀ ਤੀਹ ਕਿਲੋਮੀਟਰ ਆਪਾਂ ਅੱਗੇ ਖੜ੍ਹੇ ਹਾਂ ਇਸ ਟਾਈਮ, ਘੜਸਾਣਾ ਤਹਿਸੀਲ।
ਠੀਕ ਹੈ ਜੀ, ਠੀਕ ਆ। ਤੇ ਬਾਈ, ਪਿਛਲੇ ਤੁਸੀਂ ਪੰਦਰਾਂ ਵੀਹ ਸਾਲਾਂ ਤੋਂ ਮਤਲਬ ਕਿ ਕਿਸਾਨਾਂ ਨੂੰ ਸੋਨਾ ਵੇਚ ਰਹੇ ਹੋ ਤੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ, ਤੇ ਉਹਦੇ ਬਾਰੇ ਮਤਲਬ ਕਿ ਤੁਹਾਡੇ ਚਰਚੇ ਸੁਣੇ ਸੀ ਦੂਰ ਦੂਰ, ਤੇ ਅੱਜ ਤੁਹਾਡੇ ਕੋਲੇ ਪਹੁੰਚੇ ਆ।
ਜੀ ਜੀ
ਤੇ ਜਿਹੜੇ ਆਪਣੇ ਚਾਹਣ ਵਾਲੇ ਆ ਜਾਂ ਜਿੰਨੇ ਵੀ ਆਪਾਂ ਨੂੰ ਕਿਸਾਨ ਦੇਖ ਰਹੇ ਆ, ਉਹਨਾਂ ਵਾਸਤੇ ਬਾਈ ਜੀ ਆਪਾਂ ਮਤਲਬ ਕਿ ਕੀ ਲੈ ਕੇ ਆਏ ਆ, ਵੀ ਕੀ ਚੀਜ਼ ਹੈ ਜਿਹੜਾ ਮਤਲਬ ਕਿ ਉੱਥੇ ਜਾ ਕੇ ਸੋਨਾ ਉੱਗਣ ਲੱਗ ਜਾਂਦਾ ਧਰਤੀ ਦੇ ਵਿੱਚੋਂ?
ਜੀ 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 ਬਾਈ ਜੀ, ਇਹ ਜੀ ਐਸ ਪੀ ਕੰਪਨੀ ਦਾ ਗੁਰਮੀਤ ਸਿੰਘ ਪਵਾਰ ਜੀ ਦਾ ਨਾਮ, ਵੱਡੇ ਬਾਈ ਜੀ ਦਾ ਆਪਣਾ ਨਾਮ ਹੈ। ਕਰੀਬਨ ਚੌਦਾਂ ਸਾਲਾਂ ਤੋਂ, ਪਿਛਲੇ ਚੌਦਾਂ ਸਾਲਾਂ ਤੋਂ ਜਿਪਸਮ ਦਾ ਕੰਮ ਕਰ ਰਹੇ ਹੈ।
ਅੱਛਾ, ਜਿਪਸਮ ਦਾ, ਠੀਕ ਹੈ ਜੀ,
ਜੀ ਜੀ। ਇਹ ਬਾਈ ਜੀ ਨੇ ਬਹੁਤ ਲੰਮੇ ਟਾਈਮ ਤੋਂ ਸਰਚਿੰਗ ਚੱਲ ਰਹੀ ਸੀਗੀ, ਮਾਰਕੀਟ ਦੇ ਵਿੱਚ ਵੇਖ ਰਹੇ ਸੀਗੇ ਵੀ ਗੱਟੇ ਖੋਲ੍ਹ ਕੇ ਵੀ ਉਹਨਾਂ ਨੇ ਜਿਹੜਾ ਜਿਪਸਮ ਆਈ ਜਾਂਦਾ ਸੀਗਾ ਆਈ ਪਿਛਲੇ ਕਈ ਸਾਲਾਂ ਤੋਂ, ਉਹਨਾਂ ਨੂੰ ਗੱਟਿਆਂ ਦੀ ਪੈਕਿੰਗ ਜਦੋਂ ਖੋਲ੍ਹ ਕੇ ਦੇਖੀ, ਉਹਨਾਂ 'ਚ ਰੇਤੇ ਦੀ ਮਾਤਰਾ ਬਹੁਤ ਜ਼ਿਆਦਾ ਆਈ ਜਾਂਦੀ ਸੀਗੀ, ਕਰੀਬਨ ਤੀਹ ਕੁ ਪਰਸੈਂਟ ਜਿਪਸਮ ਸੀਗਾ ਉਹਦੇ 'ਚ।
ਠੀਕ ਹੈ, ਹਾਂਜੀ ਹਾਂਜੀ, ਠੀਕ ਹੈ ਜੀ। ਮਤਲਬ ਕਿ ਕਿਸਾਨਾਂ ਨਾਲ ਬਹੁਤ ਧੱਕਾ ਹੋ ਰਿਹਾ, ਧੱਕਾ ਹੋ ਰਿਹਾ ਸੀਗਾ।
ਧੋ ਧੱਕਾ ਹੋ ਰਿਹਾ ਸੀ। ਬਾਈ ਜੀ ਨੇ ਸੋਚਿਆ ਵੀ ਕਿਸਾਨਾਂ ਨਾਲ ਧੱਕਾ ਹੋ ਰਿਹਾ, ਇਹ ਤਾਂ ਆਪਣਾ ਆਪ ਦਾ ਹੀ ਕੰਮ ਹੈ ਜਿਪਸਮ ਦਾ, ਅਤੇ ਕਿਉਂ ਨਾ ਆਪਾਂ ਕਿਸਾਨਾਂ ਨੂੰ ਅਸਲੀ ਚੀਜ਼ ਦਈਏ।
ਹੂੰ ਹੂੰ ਅਸਲੀ ਚੀਜ਼ ਤੇ ਹੀ ਹੈ।
ਜੀ ਜੀ, ਉਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਸੀ।
ਤੇ ਤੇ ਇੱਕ ਆਪਾਂ ਦੋਸਤੋ ਤੁਹਾਨੂੰ ਸ਼ੁਰੂਆਤ ਦੇ ਵਿੱਚ ਦੱਸਣਾ ਚਾਹੁੰਦੇ ਆ, ਜਿਪਸਮ ਪਾਉਣ ਦਾ ਧਰਤੀ ਨੂੰ ਇਹ ਫਾਇਦਾ ਵੀ ਜਿਹੜਾ ਆਪਾਂ ਯੂਰੀਆ, ਡੀਏਪੀ ਜਾਂ ਹੋਰ ਬਹੁਤ ਮਤਲਬ ਕਿ ਪੈਸਟੀਸਾਈਡ ਪਾ ਪਾ ਕੇ ਧਰਤੀ ਨੂੰ ਖਾਰਾ, ਧਰਤੀ ਨੂੰ ਮਤਲਬ ਕਿ ਕਲਰ ਵਿੱਚ ਆ ਜਾਂਦਾ ਪਾਣੀ ਆਪਾਂ ਬੋਰਾਂ ਦਾ ਲਾ ਲਾ ਕੇ, ਉਹਨੂੰ ਮਤਲਬ ਕਿ ਜੜ੍ਹ ਤੋਂ ਖਤਮ ਕਰ ਦਿੰਦਾ ਜਿਪਸਮ। ਤੇ ਹਾਂਜੀ ਬਾਈ, ਅੱਗੇ ਤੁਸੀਂ ਦੱਸੋ।
ਵੀ ਇਹ ਡੀ ਏ ਪੀ, ਯੂਰੀਆ, ਇਹਨਾਂ ਚੀਜ਼ਾਂ ਦੀ, ਕੈਮੀਕਲਾਂ ਦੀ ਜ਼ਿਆਦਾ ਵਰਤੋਂ ਕਰਕੇ ਅੱਜ ਆਪਾਂ ਜ਼ਮੀਨ ਨੂੰ ਬੰਜਰ ਦਾ ਰੂਪ ਜਿਹਨੂੰ ਕਹੀ ਜਾਂਦੇ ਦੇ ਦੇਈ ਜਾਂਦੇ ਹਾਂ।
ਬਿਲਕੁਲ ਬਿਲਕੁਲ ਜੀ,
ਅੱਜ ਕੱਲ੍ਹ ਹੁਣ ਤੁਸੀਂ ਲਾ ਲਓ ਵੀ ਕੈਂਸਰ ਦੀਆਂ, ਜਿਵੇਂ ਵੱਡੀ ਬਿਮਾਰੀ ਕੈਂਸਰ ਦੀ ਮੰਨੀ ਜਾਂਦੀ ਹੈ, ਇੰਨੀ ਜ਼ਿਆਦਾ ਧਰਤੀ 'ਤੇ ਆਹ ਕੈਮੀਕਲਾਂ ਦੀ ਵਜ੍ਹਾ ਨਾਲ ਇੰਨੀ ਜ਼ਿਆਦਾ ਵੱਧ ਗਈ ਵੀ ਆਪਾਂ ਸੋਚ ਵੀ ਨਹੀਂ ਸਕਦੇ ਗੇ।
ਬਿਲਕੁਲ ਜੀ। ਹੂੰ ਹੂੰ
ਅਤੇ ਇਹ ਉਹ ਚੀਜ਼ਾਂ ਨੂੰ ਘੱਟ ਕਰਕੇ ਅਤੇ ਇਹਦੀ ਵਰਤੋਂ ਮੈਂ ਕਿਸਾਨਾਂ ਨੂੰ ਕਹਿੰਦਾ ਵੀ ਤੁਸੀਂ ਕਰੋ, ਇਹ ਪਾਊਡਰ ਫਾਰਮ ਦੀ ਜ਼ਿਆਦਾ ਤੋਂ ਜ਼ਿਆਦਾ ਵਰਤੋਂ ਕਰੋ, ਕਿਉਂਕਿ ਗੋਲੀ ਵਾਲਾ ਵੀ ਅਸੀਂ ਵੇਖਿਆ ਵੀ ਗੋਲੀ ਵਾਲਾ ਜਿਹੜਾ ਮਾਰਕੀਟ ਦੇ ਵਿੱਚ ਆਈ ਜਾਂਦਾ, ਕਰੀਬਨ ਦਸ ਪਰਸੈਂਟ ਹੀ ਜਿਪਸਮ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਕਿਸਾਨ ਭਰਾ ਡਿਮਾਂਡ ਕਰਦੇ ਆ ਵੀ ਸਾਨੂੰ ਗੋਲੀ ਵਾਲਾ ਦਿਓ, ਅਸੀਂ ਵੀ ਇੱਕ ਵਾਰੀ ਸੋਚਿਆ, ਮਨ ਬਣਾਇਆ ਸੀਗਾ ਇਸ ਬਾਰੇ ਵੀ ਆਪਾਂ ਵੀ ਕਿਉਂ ਨਾ ਕਿਸਾਨ ਕਿਸਾਨ ਭਰਾ, ਅਸੀਂ ਵੀ ਕਿਸਾਨ ਹੈ, ਕਿਸਾਨ ਭਰਾਵਾਂ ਦੀ ਹਰ ਰਾਏ ਨੂੰ ਲੈ ਕੇ ਅਸੀਂ ਨਾਲ ਚੱਲਦੇ ਹਾਂ ਵੀ ਤਾਂ ਕਿ ਕਿਸਾਨਾਂ ਨੂੰ ਹਰ ਸੁਵਿਧਾ ਮਿਲ ਸਕੇ, ਕਿਉਂਕਿ ਫਿਰ ਗੋਲੀ ਵਾਲਾ ਮਨ ਨਹੀਂ ਬਣਿਆ ਸਾਡਾ ਦਸ ਪਰਸੈਂਟ ਹੀ, ਅਸੀਂ ਸੱਤਰ ਪਰਸੈਂਟ ਤੋਂ ਉੱਤੇ ਉੱਤੇ ਇਹਨਾਂ ਨੂੰ ਦਿੰਦੇ ਹਾਂ, ਪ੍ਰੋਵਾਈਡ ਕਰਵਾਉਂਦੇ ਹਾਂ ਜਿਪਸ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ ਠੀਕ ਹੈ। ਤੇ ਹੁਣ ਮਤਲਬ ਕਿ ਤੁਸੀਂ ਉਹਨੂੰ ਪੈਕਿੰਗ ਕਰਕੇ, ਸਾਫ਼ ਸਫਾਈ ਕਰਕੇ ਤੇ ਫਿਰ ਤੁਸੀਂ ਕਿਸਾਨਾਂ ਤੱਕ ਪਹੁੰਚਾ ਰਹੇ ਹੋ।
ਜੀ ਬਿਲ ਹਾਂ, ਬਿਲਕੁਲ ਪ੍ਰੋਵਾਈਡ ਕਰਵਾਉਂਦੇ ਹਾਂ ਜੀ ਸਰਕਾਰ ਨੂੰ, ਸਾਰਾ ਸਿਸਟਮ ਸਰਕਾਰ ਦਾ ਇਹਦੇ ਵਿੱਚ ਰੋਲ ਰਹਿੰਦਾ ਜੀ।
ਤੇ ਬਾਈ ਜਿਹੜੇ ਮਤਲਬ ਕਿ ਜ਼ਮੀਨਾਂ ਦੇ ਵਿੱਚ, ਮੈਂ ਤੁਹਾਡੀ ਗੱਲਬਾਤ ਅੱਗੇ ਵੀ ਸੁਣੀ ਸੀ, ਜ਼ਮੀਨਾਂ ਦੇ ਵਿੱਚ ਪਾਣੀ ਖੜ੍ਹ ਜਾਂਦਾ ਜਿਵੇਂ ਬਰਸਾਤੀ ਮੌਸਮ 'ਚ ਜਾਂ ਥੱਲੜਾ ਪਾਣੀ ਜ਼ਿਆਦਾ, ਤੇ ਉਹਦੇ 'ਚ ਕਹਿੰਦੇ ਵੀ ਖੜ੍ਹੇ ਪਾਣੀ 'ਚ ਜਿਪਸਮ ਪਾ ਦਈਏ ਤਾਂ
ਹਾਂ ਜੀ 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 ਜਿਵੇਂ ਜਿਵੇਂ ਫੁੱਟ ਫੁੱਟ ਕਈ ਵਾਰੀ ਬਰਸਾਤ ਦਾ ਇੰਨਾ ਮੌਸਮ ਭਿਆਨਕ ਮੌਸਮ ਬਣ ਜਾਂਦਾ ਵੀ ਆਪਣੀਆਂ ਫਸਲਾਂ ਖਰਾਬ ਹੋਣ ਲੱਗ ਜਾਂਦੀਆਂ, ਬਹੁਤ ਜ਼ਿਆਦਾ ਪਾਣੀ ਖੜ੍ਹ ਜਾਂਦਾ।
ਖੜ੍ਹ ਜਾਂਦਾ।
ਅਸੀਂ ਕਿਸਾਨਾਂ ਨੂੰ ਉਦੋਂ ਵੀ ਕਹਿੰਦੇ ਹਾਂ ਵੀ ਤੁਸੀਂ ਖੜ੍ਹਾ ਪਾਣੀ ਫੁੱਟ ਡੇਢ ਫੁੱਟ ਪਾਣੀ ਖੜ੍ਹਾ ਹੈ ਜਦੋਂ, ਤੁਸੀਂ ਉਸ ਟਾਈਮ ਪਾ ਸਕਦੇ ਹੋ ਇਹਨੂੰ, ਪਾ ਕੇ ਅਤੇ ਉਦੋਂ ਬਾਅਦ ਦੂਜੇ ਦਿਨ ਤੁਹਾਨੂੰ ਪਾਣੀ ਸੁੱਕਿਆ ਮਿਲੂਗਾ।
ਠੀਕ ਹੈ। ਅੱਛਾ, ਵੀ ਪਾਣੀ ਸੋਖ ਜੂਗਾ, ਮਤਲਬ ਕਿ ਧਰਤੀ ਦੇ ਜਿਹੜੇ ਪੋਸ਼ ਉਹ ਖੋਲ ਦਿੰਦਾ, ਰੋਮ ਖੋਲ ਦਿੰਦੀ ਹੈ,
ਸੋਖ ਜਾਂਦੀ ਹੈ ਜ਼ਮੀਨ ਜੀ, ਰੋ ਰੋਮ ਖੋਲ੍ਹ ਦਿੰਦੀ ਹੈ, ਜਿਹੜਾ ਪਾਣੀ ਦੀ ਮਾਤਰਾ ਉਹਨੂੰ ਮਤਲਬ ਥੱਲੇ ਭੇਜਦੀ, ਨਮੀ ਵੀ ਰੱਖਦੀ ਹੈ, ਜ਼ਮੀਨ ਠੰਡੀ ਰਹਿਣ ਲੱਗ ਜਾਂਦੀ ਹੈ।
ਠੀਕ, ਠੰਡੀ ਲੱਗ ਜਾਂਦੀ ਹੈ।
ਅੱਜ ਕੱਲ੍ਹ ਗਰਮ ਗਰਮ ਜ਼ਮੀਨਾਂ ਬਹੁਤ ਰਹਿਣ ਲੱਗ ਗਈਆਂ, ਜਰਮੀਨੇਸ਼ਨ ਤਾਂ ਕਰਕੇ ਜ਼ਮੀਨਾਂ 'ਚ ਬੀਜਾਂ ਦਾ ਜਰਮੀਨੇਸ਼ਨ ਘੱਟ ਹੁੰਦਾ।
ਠੀਕ ਠੀਕ ਹੈ। ਜਿਹੜੀਆਂ ਬਾਈ ਡਾਕਾ ਤੇ ਕਰੜੀਆਂ ਜ਼ਮੀਨਾਂ, ਉਹ ਵੀ ਕਹਿੰਦੇ ਵੀ ਪੋਲੀਆਂ ਕਰ ਦਿੰਦਾ।
ਜੀ ਜੀ ਪੋਲੀਆਂ ਕਰ ਦਿੰਦਾ ਜੀ, ਜਿਵੇਂ ਰੋੜੀ ਵਾਲੇ ਵਾਹਣ ਹੋ ਗਏ, ਪੀ ਐਚ ਮਾਨ ਜ਼ਿਆਦਾ ਹੋ ਗਿਆ ਜ਼ਮੀਨਾਂ ਦਾ, ਅਤੇ ਹੋਰ ਜਿਵੇਂ ਸੋਰੇ ਵਾਲੇ ਵਾਹਣ ਲਾ ਲਓ ਤੁਸੀਂ, ਕਲਰ ਜ਼ਿਆਦਾ ਵੱਧ ਗਿਆ ਜ਼ਮੀਨਾਂ ਦਾ, ਬੀਜਾਂ ਦਾ ਜਰਮੀਨੇਸ਼ਨ ਅੱਜ ਘੱਟ ਹੋਈ ਜਾਂਦਾ, ਅਤੇ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਮੇਨਟੇਨ ਕਰੂਗਾ ਸਹੀ।
ਠੀਕ। ਹਾਂ ਹਾਂ ਠੀਕ ਹੈ। ਹੂੰ ਹੂੰ ਸਹੀ ਹੈ ਜੀ। ਦੋਸਤੋ, ਜਿਵੇਂ ਆਪਾਂ ਪਿਛਲੇ ਅਬੋਹਰ ਏਰੀਏ ਦੇ ਵਿੱਚ ਪਿਛਲੇ ਕਾਫੀ ਸਮਿਆਂ ਤੋਂ, ਮਤਲਬ ਕਿ ਵੀਹ ਪੱਚੀ ਸਾਲ ਤੋਂ ਰੋਟਾਵੇਟਰ ਦੀ ਜਦੋਂ ਦੀ ਤਕਨੀਕ ਆਈ ਆ, ਬਾਗਾਂ 'ਚ ਰੋਟਾਵੇਟਰ ਮਾਰ ਮਾਰ ਕੇ ਬਾਗ ਵੀ ਸਾਡੇ ਮਤਲਬ ਕਿ ਮਤਲਬ ਕਿ ਧਰਤੀ ਕਰੜੀ ਹੋਣ ਕਰਕੇ ਉੱਥੇ ਹੀ ਮਤਲਬ ਕਿ ਰੁਕ ਗਏ, ਤੇ ਉਹ ਉਸ ਤੋਂ ਬਾਅਦ ਫੇਲ ਹੋਣ ਦਾ ਵੀ ਕਾਰਨ ਮੈਨੂੰ ਲੱਗਦਾ ਇਹ ਰਿਹਾ।
ਜੀ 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 ਬਿਲਕੁਲ
ਜੇ ਕਿਤੇ ਆਪਾਂ ਧਰਤੀ ਦੇ ਵਿੱਚ ਜਿਪਸਮ ਪਾਈ ਹੁੰਦੀ ਤੇ ਪਾਣੀ ਮਤਲਬ ਨਿਕਾਸ ਹੁੰਦਾ ਧਰਤੀ ਦੇ ਵਿੱਚ, ਤੇ ਉਹਦੇ ਕਰਕੇ ਮਤਲਬ ਕਿ ਨੁਕਸਾਨ ਇੰਨਾ ਨਹੀਂ ਹੋਣਾ ਸੀਗਾ।
ਜੀ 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 ਹੁਣ ਜਿਵੇਂ ਅਸੀਂ ਅਬੋਹਰ ਦੇ ਏਰੀਏ 'ਚ ਲਾ ਲਓ ਤੁਸੀਂ, ਇੱਕ ਬੰਦੇ ਨੇ ਦੋ ਡਿੱਗੀਆਂ ਪਟਾ ਰੱਖੀਆਂ, ਉਹ ਕਹਿੰਦਾ ਵੀ ਮੇਰੇ ਕੋਲੇ ਬੋਰ ਦਾ ਸਾਧਨ ਹੈ ਵੀ ਨਹਿਰ ਨੂਰ ਦਾ ਪਾਣੀ ਇੰਨਾ ਮੇਥੋਂ ਨਹੀਂ ਉਹ ਮੇਨਟੇਨ ਹੁੰਦਾ ਗਾ, ਅਤੇ ਉਹਨੇ ਕੀ ਕਰਿਆ, ਸਾਡੇ ਤੋਂ ਜਿਪਸਮ ਖਰੀਦ ਲਿਆ, ਇੱਕ ਡਿੱਗੀ 'ਚ ਉਹਨੇ ਗੱਟੇ ਪਲਟੀ ਕਰਤੇ ਇਕੱਲੇ ਬੋਰ ਦੇ ਪਾਣੀ 'ਚ।
ਤੇ ਠੀਕ ਹੈ। ਹੂੰ ਹੂੰ ਠੀਕ ਹੈ।
ਉਦੋਂ ਬਾਅਦ ਉਹਨੇ ਉੱਪਰ ਦਾ ਪਾਣੀ ਜਿਹੜਾ ਸੀਗਾ ਇਹ ਨਿੱਤਰ ਜਾਂਦਾ ਪਾਣੀ ਪਾਏ ਬਾਅਦ ਜਿਪਸਮ, ਉਦੋਂ ਬਾਅਦ ਉਹਨੇ ਉਹ ਪੈਪ ਦੇ ਰਾਹੀਂ ਦੂਗੀ ਦੂਜੀ ਡਿੱਗੀ 'ਚ ਪਲਟ ਕੇ ਅਤੇ ਉਦੋਂ ਬਾਅਦ ਡਰਿਪ ਸਿਸਟਮ ਕਰਕੇ ਉਹ ਰੈਗੂਲਰ ਪਾਣੀ ਲਾ ਰਿਹਾ ਜੀ।
ਹੂੰ ਹੂੰ ਅੱਛਾ ਅੱਛਾ, ਵੀ ਪਾਣੀ ਦਾ ਸੋਧ ਕਰ ਰਿਹਾ ਵੀ ਇੱਕ 'ਚ ਜਿਪਸਮ ਪਾਤੀ ਤੇ ਇੱਕ 'ਚ ਖਸ।
ਜੀ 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 ਉਹ ਪਾਣੀ ਦਾ ਪੀ ਐਚ ਮਾਨ ਸਹੀ ਹੁੰਦਾ, ਨਿਊਟਰਲ ਪਾਣੀ ਹੋ ਜਾਂਦਾ ਬਿਲਕੁਲ, ਉਹ ਲਾਉਣ ਦੇ ਲਾਇਕ ਹੋ ਜਾਂਦਾ।
ਠੀਕ, ਮਤਲਬ ਕਿ ਇੱਕ ਹਿਸਾਬ ਦਾ ਕਹਿ ਸਕਦੇ ਫਟਕੜੀ ਵਾਲਾ ਵੀ ਕੰਮ ਕਰਦਾ।
ਬਸ ਬਿਲਕੁਲ ਜੀ ਬਿਲਕੁਲ।
ਠੀਕ ਹੈ, ਫਟਕੜੀ ਵੀ ਜਿਵੇਂ ਪਾਣੀ ਦੇ ਵਿੱਚ ਸਾਰਾ ਸਾਫ਼ ਕਰ ਦਿੰਦੀ, ਉਵੇਂ ਇਹ ਵੀ ਬਿਲਕੁਲ ਸਾਫ਼ ਕਰਦਾ ਜੀ।
ਹਾਂਜੀ, ਪਾਣੀ ਨੂੰ ਬਿਲਕੁਲ ਸਾਫ਼ ਕਰ ਦਿੰਦੇ। ਹਾਂਜੀ।
ਠੀਕ ਹੈ। ਤੇ ਬਾਈ ਜਿਵੇਂ ਕਿਸਾਨ, ਜਿਵੇਂ ਜਿੰਨੇ ਵੀ ਕਿਸਾਨ ਬਹੁਤ ਦੂਰ ਦੂਰ ਦੇ ਦੇਖਦੇ ਆ, ਤੇ ਉਹਨਾਂ ਤੱਕ ਪਹੁੰਚਦਾ ਕੀ ਜਰੀਆ, ਮਤਲਬ ਕਿ ਕਿਵੇਂ ਪਹੁੰਚਾਉਣੇ ਤੁਸੀਂ, ਉਹਦਾ ਕੀ ਹਿਸਾਬ ਕਿਤਾਬ ਹੈ ਜੀ?
ਇਹਦੇ 'ਚ ਜੀ ਆਪਣਾ ਆਪਦੀਆਂ ਮਤਲਬ ਬਾਈ ਹੋਣਾਂ ਦੀਆਂ ਟਰਾਲੇ ਆਪਦੇ ਹੈਗੇ ਆ, ਪਹੁੰਚ ਆਪਦੀ ਸਾਡੀ ਆਪਦੀ ਰਹੂਗੀ ਉਹਦੇ 'ਚ।
ਹੂੰ ਹੂੰ ਠੀਕ ਹੈ ਜੀ।
ਸਾਡੇ ਸਕਰੀਨ 'ਤੇ ਦਿੱਤੇ ਗਏ ਨੰਬਰਾਂ 'ਤੇ ਕਾਲ ਕਰ ਸਕਦਾ।
ਇੱਥੋਂ ਮਾਈਨਸ ਤੋਂ ਮਤਲਬ ਕਿ ਸਿੱਧਾ ਘਰ ਤੱਕ, ਵਿਚਾਲੇ
ਸਿੱਧਾ ਸਿੱਧਾ ਘਰ ਤੱਕ ਡਾਇਰੈਕਟ ਪਹੁੰਚਾਉਣ ਦਾ ਸਾਡਾ ਕੰਮ ਰਹੂਗਾ।
ਵਿਚਾਲੇ ਜਿਵੇਂ ਕਈ ਮਤਲਬ ਕਿ ਐਂ ਹੁੰਦੇ ਵੀ ਕਈ ਥਾਂ ਤੇ ਵੀ ਜਿਹੜੀਆਂ ਕੁੰਡੀਆਂ ਲੱਗਦੀਆਂ ਕਿਸਾਨ, ਉਹ ਨਹੀਂ ਲੱਗਦੀਆਂ ਸਿੱਧਾ।
ਜੀ ਜੀ, ਉਹ ਨਹੀਂ ਲੱਗਦੀਆਂ ਜੀ।
ਠੀਕ
ਸਾਡੇ ਨਾਲ ਡਾਇਰੈਕਟ ਗੱਲ ਕਰ ਸਕਦਾ, ਡਾਇਰੈਕਟ ਕੰਪਨੀ ਦਾ ਨੰਬਰ ਹੋਊਗਾ। ਉਦੋਂ ਬਾਅਦ ਅਸੀਂ ਡਿਸਟ੍ਰੀਬਿਊਟਰ ਦਾ ਦੱਸ ਦਿਆਂਗੇ ਵੀ ਜੇ ਫਲਾਨੇ ਥਾਂ ਡਿਸਟ੍ਰੀਬਿਊਟਰ ਹੈਗਾ, ਉਹਨਾਂ ਤੋਂ ਡੀਲਰ ਦੇ ਮਾਲ ਲੈ ਸਕਦਾ ਉਹਨਾਂ ਤੋਂ।
ਠੀਕ ਆ ਦੋਸਤੋ, ਮਤਲਬ ਕਿ ਅੱਜ ਤੱਕ ਤੁਸੀਂ ਜਿਵੇਂ ਵੱਡੀਆਂ ਫੈਕਟਰੀਆਂ ਹੁੰਦੀਆਂ ਯੂਰੀਆ ਬਣਾਉਂਦੀਆਂ, ਡੀਏਪੀ ਬਣਾਉਂਦੀਆਂ ਜਾਂ ਹੋਰ ਵੀ ਕੋਈ ਫੰਗੀਸਾਈਡ ਬਣਾਉਂਦੀਆਂ, ਤੁਹਾਨੂੰ ਵਿਜ਼ਿਟ ਕਰਨ ਦਾ ਕਦੇ ਵੀ ਮੌਕਾ ਨਹੀਂ ਮਿਲਿਆ ਹੋਊਗਾ ਕਿਸੇ ਵੀ ਕਿਸਾਨ ਨੂੰ, ਉਹਦੇ ਗੇਟ ਤੱਕ ਵੀ ਨਹੀਂ ਜਾਣ ਦਿੰਦੇ ਬਾਈ ਜੀ।
ਜੀ ਜੀ, ਬਿਲਕੁਲ ਬਿਲਕੁਲ।
ਤੇ ਪਰ ਅੱਜ ਤੁਹਾਨੂੰ ਮਤਲਬ ਕਿ ਜਿੱਥੇ ਜਿਪਸਮ ਬਣਦੀ ਹੈ ਜਾਂ ਉਹਦਾ ਸੋਧ ਹੁੰਦਾ, ਉਹ ਉਸ ਫੈਕਟਰੀ ਦੇ ਵਿੱਚ ਬਿਲਕੁਲ ਲੈ ਕੇ ਆਏ ਆ। ਪਾਰਦਰਸ਼ੀ ਇਹਨਾਂ ਦਾ ਕੰਮ ਹੈ ਬਾਈ ਜੀ, ਕੋਈ ਮਤਲਬ ਕਿ ਇਹ ਨਹੀਂਗਾ ਵੀ ਇੱਥੇ ਕੁਝ ਹੋਰ ਚੀਜ਼ ਹੋਊਗੀ ਤੇ ਜਾਣ ਕਿਸਾਨਾਂ ਕੋਲੇ ਕੁਝ ਹੋਰ ਜਾਊਗੀ। ਬਾਈ ਹੋਰ ਇਹਦਾ ਮਤਲਬ ਕਿ ਪੀਐਚ ਲੈਵਲ ਜਿਨ੍ਹਾਂ ਦੇ ਸਾਡੇ ਮਤਲਬ ਕਿ ਬਾਰਾਂ ਤੋਂ ਪਲੱਸ ਹੋਏ ਖੜੇ ਆ, ਉਹ ਵੀ ਕੰਟਰੋਲ ਕਰਦੇ ਜੇ।
ਜੀ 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 ਜੀ, ਬਿਲਕੁਲ ਜੀ, ਬਿਲਕੁਲ ਜੀ। ਹੁਣ ਤੀਹ ਹਾਰਸ ਪਾਵਰ ਟਰੈਕਟਰ ਹੈ, ਜਿਵੇਂ ਤੀਹ ਹਾਰਸ ਪਾਵਰ ਟਰੈਕਟਰ ਨਹੀਂ ਖਿੱਚਦਾ ਅੱਜ ਕੱਲ੍ਹ ਇੰਨੀਆਂ ਪੱਕੀਆਂ ਜ਼ਮੀਨਾਂ, ਇਹ ਜਿਪਸਮ ਪਾਏ ਬਾਅਦ ਵੀ ਤੀਹ ਹਾਰਸ ਪਾਵਰ ਉਹੀ ਗਿਆਰਾਂ ਹਲ ਖਿੱਚੂਗਾ ਜੀ, ਇਹ ਵੀ ਸਾਡੀ ਗਾਰੰਟੀ ਰਹੂਗੀ।
ਅੱਛਾ ਅੱਛਾ, ਮਤਲਬ ਮਤਲਬ ਕਿ ਇਹ ਵੀ ਗਰੰਟੀ ਹੈ ਵੀ ਜਿਹੜੇ ਦੋਸਤੋ ਆਪਾਂ ਵੱਡੇ ਪੰਜਾਹ ਸੱਠ ਹਾਰਸ ਪਾਵਰ, ਪਝੱਤਰ ਹਾਰਸ ਪਾਵਰ ਦੇ ਟਰੈਕਟਰ ਲੈਂਦੇ ਆ, ਤੇ ਜਿੱਥੇ ਉਹ ਵੀ ਨਹੀਂ ਕੰਮ ਕਰਦੇ, ਉੱਥੇ ਬਾਈ ਜੀ ਕਹਿੰਦੇ ਵੀ ਤੀਹ ਹਾਰਸ ਪਾਵਰ ਟਰੈਕਟਰ ਵੀ ਕੰਮ ਕਰੂਗਾ ਜੀ।
ਹਾਂਜੀ।
ਬਾਈ ਮਤਲਬ ਕਿ ਚਲੋ ਜ਼ਿਮੀਂਦਾਰਾਂ ਵਾਸਤੇ ਤਾਂ ਹੈ ਹੀ ਇਹ ਸੋਨਾ ਜਿਪਸਮ, ਤੇ ਜਿਵੇਂ ਸਾਡੇ ਏਰੀਏ ਦੇ ਵਿੱਚ ਸਲਾਬ ਦੀ ਬਹੁਤ ਜ਼ਿਆਦਾ ਸਮੱਸਿਆ ਵੀ ਮਤਲਬ ਕੋਠਿਆਂ ਨੂੰ ਮਤਲਬ ਕਿ ਸਲਾਬ ਬਹੁਤ ਚੜ੍ਹ ਜਾਂਦੀ ਹੈ, ਤੇ ਜਿਪਸਮ ਬਾਰੇ ਮੈਂ ਸੁਣਿਆ ਸੀਗਾ ਵੀ ਜਿਹੜੀ ਸਲਾਬ ਵੀ ਜੜ੍ਹ ਤੋਂ ਖਤਮ ਕਰ ਦਿੰਦੇ ਕੋਠਿਆਂ ਦੇ, ਉਹ ਉਹਦੇ ਬਾਰੇ ਦੱਸੋ ਮਾੜਾ ਜਿਹਾ, ਉਹ ਕੀ?
ਜੀ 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 ਜੀ। ਵੀ ਆਪਣੇ ਹੁਣ ਕਈ ਕਿਸਾਨ ਭਰਾ ਕਹਿੰਦੇ ਵੀ ਸਾਡੇ ਕੋਲੇ ਤਾਂ ਕਿੱਲਾ ਹੈ, ਦੋ ਕਿੱਲੇ ਹੀ ਹੈ, ਜ਼ਮੀਨ ਥੋੜ੍ਹੀ ਹੈ ਵੀ ਅਸੀਂ ਪਾਣੀ, ਉਹ ਜਿਵੇਂ ਹੁਣ ਆਪਣੇ ਘਰ ਬਣਾਉਂਦੇ ਆ, ਘਰ ਬਣਾਉਣ ਤੋਂ ਪਹਿਲਾਂ ਵੀ ਵੀ ਚਾਰ ਕੁ ਗੱਟੇ ਥੱਲੇ ਖਲਿਆਰ ਦਿਓ, ਚਾਰ ਤੋਂ ਪੰਜ ਗੱਟੇ, ਵੀ ਇਹ ਸੋਰਾ ਸੇਮ ਹੈ ਜਿਹੜੀ ਉਹ ਤਾਂ ਨਹੀਂ ਆਉਣ ਦਿੰਦੀ।
ਹਾਂ ਥੋੜ੍ਹੀ, ਹਾਂ ਘਰ ਬਣਾਉਣਾ। ਠੀਕ ਆ
ਕਈ ਵਾਰੀ ਆਪਣੇ ਮਕਾਨਾਂ ਦੇ ਹੁੰਦਾ ਵੀ ਚਾਰ ਚਾਰ ਪੰਜ ਪੰਜ ਫੁੱਟ ਤਾਂ ਹੀ ਥੱਲਿਓਂ ਸੀਮੈਂਟ ਡਿੱਗਣ ਲੱਗ ਜਾਂਦਾ ਥੱਲੇ।
ਬਾਈ, ਸ਼ੋਰਾ ਤਾਂ ਸ਼ੋਰਾ ਤਾਂ ਮਤਲਬ ਕਿ ਡਬਲ ਲੈਂਟਰ ਵੀ ਪਾ ਦਿੰਦੇ ਤਾਂ ਵੀ ਚੜ੍ਹ ਜਾਂਦਾ ਥੱਲੇ, ਤੇ ਤਾਂ ਵੀ ਮਤਲਬ ਸ਼ੋਰੇ ਦਾ ਪੱਕਾ ਇਲਾਜ ਆ।
ਜੀ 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 ਜੀ, ਉਸ ਜਮਾਂ ਪੱਕਾ ਇਲਾਜ ਹੈ ਜੀ, ਸੌ ਪਰਸੈਂਟ ਇਲਾਜ ਹੈ ਇਹਦਾ। ਥੱਲੇ ਪਾ ਦਿਓ ਤੁਸੀਂ, ਉਹ ਤਾਂ ਸੋਰਾ ਨਹੀਂ ਆਉਣ ਦਿੰਦੀ ਗੀ ਇਹ।
ਅੱਛਾ, ਨੀਆਂ 'ਚ ਪਾਉਣੀ ਕਿ ਫਰਸ਼ ਫਰਸ਼ ਤੇ ਪਾਉਣੀ ਹੈ?
ਹਾਂਜੀ ਹਾਂਜੀ। ਨਹੀਂ, ਇਹ ਨੀਹਾਂ 'ਚ ਪਾਓ ਜੀ, ਜਿਵੇਂ ਆਪਾਂ ਭਰਤੀ ਪਾਉਂਦੇ ਹਾਂ, ਭਰਤ ਪਾਉਂਦੇ ਹਾਂ, ਭਰਤ ਪਾਉਂਦੇ ਹਾਂ, ਉੱਤੇ ਖੰਡਾ ਦਿਓ ਇਹਨੂੰ।
ਪਰਤ ਪਾਉਣੇ ਆ। ਅੱਛਾ, ਉੱਤੇ ਪਾਊਡਰ,
ਹਾਂ, ਪਾਊਡਰ ਉੱਤੇ ਖੰਡਾ ਦਿਓ, ਉਸ ਤੋਂ ਬਾਅਦ ਫਰਸ਼ ਫਰਸ਼ ਲਾ ਦਿਓ ਜੀ।
ਉਤੋਂ ਉਸ ਤੋਂ ਬਾਅਦ ਫਰਸ਼ ਲਾ ਦਿਓ। ਲਓ ਵੀ ਦੋਸਤੋ, ਜਿਨ੍ਹਾਂ ਦੇ ਘਰਾਂ ਦੇ ਵਿੱਚ ਸਿੱਲਣ ਸਲਾਬ ਆ ਜਾਂਦੀ ਆ, ਘਰ ਬਣਾਉਣ ਤੋਂ ਪਹਿਲਾਂ ਨੀਆਂ ਦੇ ਵਿੱਚ ਤੁਸੀਂ ਜਿਪਸਮ ਪਾ ਦਿਓ, ਤੇ ਜਦੋਂ ਫਰਸ਼ ਲਾਉਣਾ ਤੇ ਕੱਚੇ ਜਿਹੜਾ ਆਪਾਂ ਕੱਚਾ ਫਰਸ਼ ਕਰਦੇ ਆ ਉਹਦੇ ਉੱਤੇ ਪਾ ਦਿਓ, ਉੱਤੇ ਪੱਥਰ ਜਾਂ ਕੋਈ ਵੀ ਲਾ ਦਿਓ, ਸਲਾਬ ਨਹੀਂ ਚੜੂਗੀ ਮਤਲਬ।
ਜੀ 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 ਜੀ। ਮਿੱਟੀ ਦੇ ਵਿੱਚ ਵੀ ਰਲਾ ਕੇ ਆਪਾਂ ਮਿੱਟੀ ਦੇ ਜਿਵੇਂ ਢੇਰ ਲੱਗਿਆ ਜਿੱਥੋਂ ਮਿੱਟੀ ਲਿਆਉਂਦੇ ਹਾਂ, ਉਹਦੇ 'ਚ ਮਿੱਟੀ 'ਚ ਰਲਾ ਕੇ ਵੀ ਆਪਾਂ ਪਾ ਸਕਦੇ।
ਠੀਕ ਹੈ, ਠੀਕ ਹੈ।
ਜੀ ਜੀ।
ਤੇ ਦੋਸਤੋ ਹੁਣ ਤੁਹਾਨੂੰ ਬਾਈ ਹੁਣਾਂ ਦੀ ਸਾਰੀ ਫੈਕਟਰੀ ਵਿਜ਼ਿਟ ਕਰਕੇ ਦਿਖਾਉਣੇ ਆ ਸਾਰਾ ਸਿਸਟਮ।
ਹਾਂਜੀ ਹਾਂਜੀ ਹਾਂਜੀ। ਆਪਣੇ ਜਿਵੇਂ ਹੁਣ ਆ ਤੁਸੀਂ ਦੇਖੋਗੇ ਵੀ ਇਹਦੇ ਤੋਂ ਮਿੱਟੀ ਆਪਣਾ ਪ੍ਰੋਪਰ ਡੇਢ ਫੁੱਟ ਦੋ ਫੁੱਟ ਦੀ ਮਿੱਟੀ ਹੁੰਦੀ, ਇਹਨੂੰ ਮਿੱਟੀ ਨੂੰ ਹਟਾ ਦਿੰਦੇ ਆ। ਵਿਚਾਲੜੀ ਜਿਹੜਾ ਥੱਲੇ ਸੀਮੈਂਟ ਗ੍ਰੇਡ ਵੀ ਰਹਿ ਜਾਂਦਾ, ਉਹਨੂੰ ਵੀ ਆਪਾਂ ਥੱਲੇ ਛੱਡ ਦਿੰਦੇ ਹਾਂ।
ਠੀਕ ਆ।
ਹਾਂਜੀ, ਆਪਾਂ ਉਹ ਹੋਰ ਫੈਕਟਰੀਆਂ 'ਚ ਆਪਣਾ ਜਾ ਵੜਦਾ, ਕਿਉਂ ਜੋ ਵਿਚਾਲੇ ਗਿਰੀ ਗਿਰੀ ਹੈ ਜਿਹੜੀ, ਉਹ ਕੱਢ ਕੇ ਆਪਾਂ ਕਿਸਾਨਾਂ ਨੂੰ ਦੇਈ ਜਾਂਦੇ ਹਾਂ।
ਠੀਕ ਹੈ ਵੀ। ਅੱਛਾ, ਮਤਲਬ ਇਹ ਜਿਹੜੀ ਤੁਹਾਡੀ ਦੂਜੀ ਵੇਸਟੇਜ ਹੋ ਜਾਂਦੀ ਆ, ਉਹ ਮਤਲਬ ਕਿ ਤੁਸੀਂ ਹੋਰ ਕੰਮ ਲੈਂਦੇ ਹੋ, ਪਰ ਜਿਹੜੀ ਮੇਨ ਚੀਜ਼ ਹੈ ਉਹ ਤੁਸੀਂ ਕਿਸਾਨ।
ਉਹ ਹਾਂਜੀ ਹਾਂਜੀ, ਉਹ ਕਿਸਾਨਾਂ ਨੂੰ ਦਿੰਦੇ ਹਾਂ ਜੀ।
ਠੀਕ ਹੈ, ਠੀਕ ਹੈ,
ਇਹੀ ਤਾਂ ਅਸੀਂ ਵੀ ਸੋਚਿਆ ਵੀ ਇਹੀ ਅਸੀਂ ਕਿਸਾਨਾਂ ਨੂੰ ਦਈਏ, ਜਿਹੜਾ ਥੱਲੇ ਵੇਸਟੇਜ ਮਾਲ ਹੈ ਉਹ ਕਿਸਾਨਾਂ ਤੱਕ ਪ੍ਰੋਵਾਈਡ ਹੋਈ ਜਾਂਦਾ ਸੀ, ਉਹ ਆਪਾਂ ਨਾ ਦਈਏ। ਹੁਣ ਮਾਰਕੀਟ ਦੇ ਵਿੱਚ ਕਈ ਥਾਵਾਂ 'ਤੇ ਉਹ ਪ੍ਰੋਵਾਈਡ ਹੋ ਜਾਂਦਾ, ਫਿਰ ਆਪਾਂ ਕਿਸਾਨਾਂ ਨਾਲ ਕਿਉਂ ਧੋਖਾ ਹੋਣ ਦਈਏ ਜੀ।
ਠੀਕ ਹੈ, ਠੀਕ ਹੈ। ਹੂੰ ਹੂੰ ਦੋਸਤੋ, ਵੀਡੀਓ ਦੇ ਉੱਪਰ ਨੰਬਰ ਚੱਲ ਰਿਹਾ, ਇੱਕ ਵਾਰੀ ਮੇਰੇ ਕਹਿਣ ਤੇ ਬਾਈ ਹੁਣਾਂ ਨੂੰ ਤੁਸੀਂ ਫੋਨ ਜ਼ਰੂਰ ਲਾਉਣਾ, ਕਿਉਂਕਿ ਜੇ ਤੁਸੀਂ ਜ਼ਮੀਨਾਂ ਨੂੰ ਪਿਆਰ ਕਰਦੇ ਹੋ ਤਾਂ ਜ਼ਮੀਨਾਂ ਦੀ ਮਤਲਬ ਕਿ ਖੁਰਾਕ ਸੰਭਾਲ ਤਾਂ ਕਰਨੀ ਪੈਣੀ ਆਪਾਂ ਨੂੰ, ਕਿਉਂਕਿ ਆਉਣ ਵਾਲਾ ਸਮਾਂ ਤੁਹਾਨੂੰ ਪਤਾ ਹੈ ਬਹੁਤ ਜ਼ਿਆਦਾ ਮਾੜਾ, ਤੇ ਜੇ ਆਪਣੀਆਂ ਜ਼ਮੀਨਾਂ ਹੀ ਨਾ ਰਹੀਆਂ ਆਪਣੇ ਕੋਲੇ ਤੇ ਆਪਾਂ ਮਤਲਬ ਕਿ ਕਿਵੇਂ ਅੱਗੇ ਵਧਾਂਗੇ।
ਹਾਂਜੀ ਬਈ, ਮੈਂ ਤੁਹਾਨੂੰ ਦੱਸਦਾ ਸੀਗਾ ਵੀ ਹੁਣ ਆਪਣੇ ਪੁਰਾਣੇ ਬਜ਼ੁਰਗ ਸੀਗੇ, ਉਹਨਾਂ ਨੇ ਕਿਸੇ ਟਾਈਮ ਇਹ ਚੀਜ਼ ਦੀ ਵਰਤੋਂ ਕਰੀ ਹੈ ਤੇ ਉਹਨਾਂ ਨੇ ਉਹਨਾਂ ਨੂੰ ਵੀ ਰਿਜ਼ਲਟ ਵੀ ਦਿਸੇ, ਉਹ ਉਹਦੇ ਮੁਤਾਬਕ ਆਪਣੀਆਂ ਅੱਜ ਤਾਈਂ ਜ਼ਮੀਨਾਂ ਬਚੀਆਂ ਆਉਂਦੀਆਂ।
ਹਾਂਜੀ ਹਾਂਜੀ। ਕੀਤੀ, ਹਾਂ ਬਿਲਕੁਲ ਜੀ,
ਆਪਾਂ ਉਹਨਾਂ ਨੂੰ ਖਰਾਬ ਕਰਨ 'ਤੇ ਤੁਲੇ ਹੋਏ ਹਾਂ। ਮੈਂ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਭਰਾਵੋ ਇਹ ਚੀਜ਼ ਨੂੰ ਥੋੜ੍ਹਾ ਜਿਹਾ ਘੱਟ ਕਰੋ, ਇਹ ਚੀਜ਼ ਬਾਰੇ ਅਵੇਅਰ ਜ਼ਿਆਦਾ ਹੋ।
ਬਿਲਕੁਲ ਜੀ, ਅਵੇਅਰ ਹੋ, ਹਾਂ ਬਿਲਕੁਲ।
ਹਾਂਜੀ ਹਾਂਜੀ, ਇਹ ਕਿਉਂਕਿ ਤੁਰੰਤ ਇਹਦਾ ਮਤਲਬ ਡਿਜ਼ੋਲਵ ਹੋ ਜਾਂਦੀ ਹੈ ਮਿੱਟੀ ਦੇ ਵਿੱਚ।
ਤੇ ਦੋਸਤੋ, ਇਹਦਾ ਇਸ ਜਿਪਸਮ ਦਾ ਮਤਲਬ ਕਿ ਕਿੱਲੇ ਦੇ ਵਿੱਚ ਹਿਸਾਬ ਲਾਈ ਤਾਂ ਕੋਈ ਖਰਚਾ ਨਹੀਂ। ਆਪਾਂ ਹੁਣ ਯੂਰੀਆ ਇੱਕ ਗੱਟੇ ਤੋਂ ਲੱਗੇ ਸੀ, ਛੇ ਛੇ ਗੱਟੇ ਉਹਦੇ ਵਿੱਚ ਸੱਟਣ ਲੱਗ ਗਈਆਂ ਝੋਨੇ ਦੇ ਵਿੱਚ, ਤੇ ਜਿਹੜੇ ਆਲੂ ਵਾਲੇ ਆ ਉਹ ਮਤਲਬ ਕਿ ਪੰਦਰਾਂ ਦਸ ਦਸ ਗੱਟੇ ਡੀਏਪੀ ਪਾਉਣ ਲੱਗ ਗਏ ਆ। ਮਤਲਬ ਕਿ ਉਹ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਤੁਸੀਂ ਆਪਦੀ ਜ਼ਮੀਨ ਨੂੰ ਮਤਲਬ ਕਿ ਉਪਜਾਊ ਕਰ ਸਕਦੇ ਹੋ।
ਜੜ੍ਹਾਂ ਵਾਲੀਆਂ ਫਸਲਾਂ ਵਾਸਤੇ ਤਾਂ ਬਹੁਤ ਹੀ ਫਾਇਦੇਮੰਦ ਹੈ ਜੀ। ਆਲੂ ਜਿੱਥੇ ਲਾਉਂਦੇ ਆ, ਪੋਟਾਸ਼ ਦੀ ਮਾਤਰਾ ਵੀ ਹੈ, ਕੈਲਸ਼ੀਅਮ ਸਲਫਰ ਦਾ ਇਹਦੇ ਮੇਨ ਮੇਨ ਨਿਊਟ੍ਰੀਐਂਟ ਹੈਗੇ ਹੀ ਹੈਗੇ ਆ।
ਠੀਕ ਬਾਈ, ਜਿਵੇਂ ਜਿਪਸਮ ਪਹਿਲੇ ਸਾਲ ਪਾ ਲਈ ਤੇ ਪਹਿਲੇ ਸਾਲ ਮਤਲਬ ਪਹਿਲੇ ਸਾਲ ਹੀ ਜਿਹੜਾ ਡੀਏਪੀ ਦਾ ਆਪਾਂ ਨੂੰ ਘਟ ਦੂਗਾ ਕਿ?
ਜੀ ਜੀ, ਉਹ ਮਤਲਬ ਅਸਰ ਘਟਣ ਲੱਗ ਜੂਗਾ ਉਹਨਾਂ ਦਾ, ਇਹ ਆਪਦਾ ਅਸਰ ਤੁਰੰਤ ਦਿਖਾਉਣ ਲੱਗ ਜੂ। ਰੂੜੀ ਦਾ ਅਸਰ ਲਾ ਲਓ ਵੀ ਤੁਸੀਂ ਛੇ ਮਹੀਨਿਆਂ ਬਾਅਦ ਅਗਲੀ ਫਸਲ 'ਤੇ ਦਿਖਦਾ। ਉਹ ਕਹਿਣਾ ਚਾਹੁੰਦਾ ਵੀ ਦੋ ਦੋ ਤਿੰਨ ਤਿੰਨ ਕਿੱਲਿਆਂ 'ਚ ਵੀ ਟਰੈਲ ਲਾ ਕੇ ਦੇਖ ਲਓ ਤੁਸੀਂ, ਵਧੀਆ ਪਾ ਕੇ ਦੇਖ ਲਓ ਦੋ ਦੋ ਤਿੰਨ ਤਿੰਨ ਕਿੱਲਿਆਂ 'ਚ ਵੀ।
ਦੇਖ ਹੂੰ ਹੂੰ ਠੀਕ,
ਸਾਰੇ ਵਾਹਣ 'ਚ ਆਪਾਂ ਕੇਰਾਂ ਨਹੀਂ ਪਾ ਸਕਦੇ ਵੀ ਕਿ ਵੀ ਕਈ ਵਾਰੀ ਕਹਿ ਦਿੰਦੇ ਆ ਵੀ ਆਪਾਂ ਨਹੀਂ ਮਨ ਬਣਦਾ ਵੀ ਆਪਾਂ ਕਿਉਂ ਸਾਰੇ ਵਾਹਣ 'ਚ ਪਾਈਏ, ਵੀ ਦੋ ਦੋ ਤਿੰਨ ਤਿੰਨ ਕਿੱਲਿਆਂ 'ਚ ਹੀ ਵਰਤੋਂ ਕਰਕੇ ਦੇਖ ਲਓ ਵੀ ਰਿਜ਼ਲਟ ਮਿਲੂ ਮਿਲੂਗਾ ਸੌ ਪਰਸੈਂਟ ਜੀ।
ਨਹੀਂ ਪਾ ਸਕਦੇ। ਹੂੰ ਹੂੰ ਠੀਕ ਹੈ, ਸਹੀ ਹੈ, ਮਿਲੂਗਾ ਮਿਲੂਗਾ। ਠੀਕ ਹੈ। ਤੇ ਬਾਈ ਜਿਹੜੇ ਲੁਧਿਆਣੇ ਯੂਨੀਵਰਸਿਟੀ ਵੱਲੋਂ ਉਹਦੇ ਉਹਦਾ?
ਹਾਂਜੀ, ਉਹਦੀ ਲੈਬ ਟੈਸਟ ਆਪਣੇ ਕੋਲੇ ਹੈ ਜੀ, ਤੁਹਾਨੂੰ ਸਕਰੀਨ 'ਤੇ ਦਿਸ ਰਹੀ ਹੋਊਗੀ।
ਠੀਕ ਹੈ ਜੀ,
ਇਹਦੇ 'ਚ ਸਾਰੇ ਮਤਲਬ ਨਿਊਟ੍ਰੀਐਂਟ ਹੈਗੇ, ਅੱਠ ਐਲੀਮੈਂਟ ਇਹਦੇ 'ਚ ਹੈਗੇ ਆ, ਜਿਵੇਂ ਕੈਲਸ਼ੀਅਮ ਸਲਫਰ ਇਹਦੇ 'ਚ ਮੇਨ ਨਿਊਟ੍ਰੀਐਂਟ ਹੈਗੇ ਆ ਇਹਦੇ 'ਚ, ਉਹ ਤੁਸੀਂ।
ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਵੀ ਡੀਪਲੀ ਜਾਣਕਾਰੀ ਵੀ ਲੈਣੀ ਤੇ ਬਾਈ ਦਾ ਨੰਬਰ ਜਿਹੜਾ ਚੱਲ ਰਿਹਾ ਉਹ 'ਤੇ ਤੁਸੀਂ ਕਾਲ ਕਰਕੇ ਉਹ ਵੀ ਲੈ ਸਕਦੇ ਹੋ।